ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਵੀਰ ਕੁੱਕੜ ਜੋਧਪੁਰ ਵਾਲਾ। ਆਹ ਦੇਖ ਲਓ, ਆਪਾਂ ਹੁਣ ਨਵਾਂ ਜਹਾਜ਼ ਲਿਆਂਦਾ। ਬੜਾ ਅੱਜ ਕੱਲ੍ਹ ਨਵੀਂ ਤੋਂ ਨਵੀਂ ਤਕਨੀਕਾਂ ਦੇਖੋ, ਬੰਦੇ ਦੇ ਹੱਥ ਬਹੁਤ ਕੁਝ ਆ। ਹੁਣ ਆਹ ਸਪਰੇਅ ਕਰਨ ਵਾਲਾ ਜੁਗਾੜ ਜਿਹਾ ਇਹ ਜਹਾਜ਼ ਆ। ਇਹ ਕਾਹੇ 'ਤੇ ਮਰਜ਼ੀ ਸਪਰੇਅ ਕਰਾ ਲਓ, ਉੱਡ ਕੇ ਸਪਰੇਅ ਕਰਦਾ ਜੀ ਇਹ। ਇਹਦੇ ਵਿੱਚ 10 ਲੀਟਰ ਦਾ ਸਪਰੇਅ ਪੈਂਦੀ ਆ, ਠੀਕ ਆ। ਪਾਣੀ ਲਾ ਲਓ, 10 ਲੀਟਰ ਪਾਣੀ, 10 ਲੀਟਰ ਪਾਣੀ ਇਹ ਕਿੱਲੇ 'ਤੇ ਛਿੜਕਾਅ ਕਰਦਾ। ਦੇਖੋ ਕਿਵੇਂ ਉੱਡ ਗਿਆ, ਕਬੂਤਰ ਨਹੀਂ ਉੱਡਦਾ ਹੁੰਦਾ, ਐਂ ਉੱਡ ਜਾਂਦਾ ਇਹ। ਅਤੇ ਮੱਕੀ 'ਤੇ ਹੁਣ ਜ਼ਿਆਦਾਤਰ ਇਹਦੇ ਨਾਲ ਸਪਰੇਅ ਕਰਨ ਲੱਗ ਗਏ ਜਹਾਜ਼ ਦੇ ਨਾਲ। ਹੁਣ ਮੱਕੀ 'ਤੇ ਗੱਠ ਗੁੱਠ ਉੱਤੇ ਹੁੰਦੀ ਆ ਮੱਕੀ ਤੇ, ਬੰਦੇ ਬੁੰਦੇ ਤਾਂ ਹੁੰਦੇ ਨਹੀਂ, ਕਿਉਂਕਿ ਹੁਣ ਇਹ ਜ਼ਿਆਦਾ ਲੜਨ ਲੁੜਨ ਵਾਲੀਆਂ ਬਾਹਲੀਆਂ ਖਤਰਨਾਕ ਸਪਰੇਹਾਂ ਹੁੰਦੀਆਂ ਨਾ, ਬੰਦੇ ਨੂੰ ਪਿੰਡੇ ਖਾ ਜਾਂਦੀਆਂ ਇਹ। ਅਤੇ ਇਹ ਦੇਖ ਲਓ ਮੁੰਡਿਓ, ਦੇਖ ਲਓ, ਉਹ ਉੱਡ ਗਿਆ ਇਹ ਸਪਰੇਅ ਕਰਨ। ਅਤੇ ਇਹ 10 ਲੀਟਰ ਕਿੱਲੇ ਦਾ ਪਾਣੀ ਪਾਉਂਦਾ ਇਹ। ਇਹ ਘੱਟੋ ਘੱਟ ਇਹ 6-7 ਕਿੱਲਿਆਂ ਦੀ ਵਾਹੀ 'ਤੇ ਲੰਮਾ ਵਗ ਜਾਂਦਾ ਅਤੇ ਇਹ ਚੌੜਾਈ ਲਿਜਾਂਦਾ 12 ਫੁੱਟ ਇਹ। ਆਹ ਦੇਖ ਲਓ, ਆਹ ਸਿਸਟਮ 'ਤੇ ਚੱਲਦਾ ਇਹ, ਕੰਪਿਊਟਰ ਸਿਸਟਮ ਹੀ ਹੈ ਇਹ ਮੰਨ ਲਓ, ਠੀਕ ਆ। ਹੱਥ ਦੇ ਸਾਰਾ ਕੁਛ ਹੱਥ ਦੀ ਤਕਨੀਕ ਹੈ ਇਹ। ਦੇਖੋ, ਆਪੇ ਛਿੜਕਾਅ ਕਰਦਾ, ਠੀਕ ਆ। ਹੁਣ ਉਹ ਉੱਡਿਆ ਆਉਂਦਾ ਇਹ, ਉਰੇ ਨੂੰ ਆਊਗਾ ਉਰੇ। ਹੁਣ ਇਹ ਐਂ ਕਹਿੰਦਾ, ਹੁਣ ਮੇਰੇ 'ਚ ਦੁਬਾਰੇ ਸਪਰੇਅ ਪਾਓ। ਸਪਰੇਅ ਹੋ ਗਈ, ਕਿੱਲੇ 'ਤੇ ਸਪਰੇਅ ਹੋ ਗਈ ਜੀ ਇਹ। ਅਤੇ ਭੈਣ ਨਵੇਂ ਤੋਂ ਨਵਾਂ ਸੱਪ ਕੱਢਦੇ ਆ ਦੁਨੀਆ। ਅਤੇ ਹੁਣ ਇਹ 'ਚ ਵਿੱਚ ਸਪਰੇਅ ਪਾਉਂਦੇ ਆ, ਸਪਰੇਅ ਪਾ ਕੇ ਪਾਣੀ ਪਾਉਂਦੇ ਆ। 10 ਲੀਟਰ, ਟੋਟਲੀ 10 ਲੀਟਰ ਪਾਣੀ ਪੈਂਦਾ। ਦੇਖ ਲਓ, ਆਹ ਪਾਤੀ ਸਪਰੇਅ, ਮੁੰਡਾ ਖੁਸ਼ ਹੋਇਆ ਬੈਠਾ ਸਪਰੇਅ ਕਰਨ ਤੇ ਨਜ਼ਾਰੇ ਆ ਬਾਈ, ਨਾ ਢੋਲੀ ਦਾ ਫਿਕਰ। ਤੇ ਇਹ ਲੈਂਦੇ ਆ 250 ਰੁਪਈਆ ਕਿੱਲਾ, ਤੇ ਜਿੰਨੀ ਮਰਜ਼ੀ ਸਪਰੇਅ ਕਰਾ ਲਓ ਮੁੰਡਿਓ, ਅੱਜ ਕੱਲ੍ਹ ਨਜ਼ਾਰੇ ਹੀ ਨਜ਼ਾਰੇ ਆ। ਊਈਂ ਦੁਨੀਆ ਧੱਕੇ ਖਾਂਦੀ ਤੁਰੀ ਫਿਰਦੀ ਆ। ਆਹ ਦੇਖ ਲਓ, ਹੁਣ ਨਵਾਂ ਲਿਆਂਦਾ ਤੇਰੇ ਬਾਈ ਨੇ, ਕੁੱਕੜ ਨੇ ਜਹਾਜ਼ ਆ।